ਦਾਦੇ ਨਾਲ ਸਕੂਲ ਤੋਂ ਪਰਤ ਰਹੀ ਪੋਤਰੀ ਨਾਲ ਵਾਪਰ ਗਿਆ ਦਰਦਨਾਕ ਹਾਦਸਾ 11 ਸਾਲਾ ਮਾਸੂਮ ਬੱਚੀ ਦੀ ਮੌਤ ਮਾਚੀਵਾੜਾ ਸਾਹਿਬ ਸਥਾਨਕ ਕੋਹਾੜਾ ਰੋਡ ਤੇ ਅੱਜ ਬਾਦ ਦੁਪਹਿਰ ਵਾਪਰੇ ਸੜਕ ਹਾਦਸੇ ਵਿੱਚ ਦਾਦੇ ਨਾਲ ਸਕੂਲ ਤੋਂ ਪਰਤ ਰਹੀ ਪੋਤਰੀ ਜੋਆ ਬੈਂਸ 11 ਸਾਲ ਦੀ ਮੌਤ ਹੋ ਗਈ ਪ੍ਰਾਪਤ ਜਾਣਕਾਰੀ ਅਨੁਸਾਰ ਮਾਚੀਵਾੜਾ ਦੇ ਮੇਨ ਬਾਜ਼ਾਰ ਵਿੱਚ ਟੇਲਰ ਦਾ ਕੰਮ ਕਰਦੇ ਵਿਜੇ ਕੁਮਾਰ ਰੋਜ਼ਾਨਾ ਦੀ ਤਰ੍ਹਾਂ ਕੋਹਾੜਾ ਰੋਡ ਇਸਥੇ ਇੱਕ ਪ੍ਰਾਈਵੇਟ ਸਕੂਲ ਵਿੱਚ 5ਵੀਂ ਦੀ ਵਿਦਿਆਰਥਣ ਪੋਤਰੀ ਜੋਆ ਬੈਂਸ ਨੂੰ ਛੁੱਟੀ ਹੋਣ ਉਪਰੰਤ ਲੈਣ ਲਈ ਗਿਆ। ਵਿਜੇ ਕੁਮਾਰ ਨੇ ਸਕੂਲੋਂ ਆਪਣੀ ਪੋਤਰੀ ਨੂੰ ਮੋਟਰਸਾਈਕਲ ਤੇ ਬਿਠਾਇਆ ਅਤੇ ਘਰ ਨੂੰ ਪਰਤ ਰਿਹਾ ਸੀ ਕਿ ਸਟੇਡੀਅਮ ਨੇੜੇ ਟੁੱਡੀਦੀ ਪਰੀ ਟਰਾਲੀ ਨਾਲ ਉਸ ਦਾ ਇਹ ਵਾਹਨ ਟਕਰਾ ਗਿਆ। ਜਿਸ ਕਾਰਨ ਉਹ ਦੋਵੇਂ ਸੜਕ ਤੇ गिर ਗਏ। ਇਸ ਦੌਰਾਨ ਹੀ ਪਿੱਛੋਂ ਆ ਰਿਹਾ ਇੱਕ ਟਿਪਪਰ ਸੜਕ ਤੇ ਗਿਰੀ ਮਾਸੂਮ ਬੱਚੀ ਜੋਆ ਬੈਂਸ ਤੇ ਜਾ ਚੜ੍ਹਿਆ। ਜਿਸ ਕਾਰਨ ਇੱਕ ਟਾਇਰ ਉਸ ਦੇ ਸਿਰ ਉੱਪਰੋਂ ਗੁਜ਼ਰ ਗਿਆ ਜ਼ਖਮੀ ਹਾਲਤ ਵਿੱਚ ਬੱਚੀ ਨੂੰ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮਰਿਤਕ ਕਰਾਰ ਦੇ ਦਿੱਤਾ ਇਸ ਹਾਦਸੇ ਵਿੱਚ ਮਰਿਤਕ ਜੋਆ ਬੈਂਸ ਦੇ ਦਾਦੇ ਵਿਜੇ ਕੁਮਾਰ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਬੱਚੀ ਦੀ ਮੌਤ ਦੀ ਖਬਰ ਸੂਵੇਂ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ ਮਰਿਤਕ ਬੱਚੀ ਜੋਆ ਬੈਂਸ ਸਮਾਜ ਸੇਵੀ ਰੇਨੂਨ ਬੈਂਸ ਦੀ ਪੋਤੀ ਸੀ ਅਤੇ ਅੱਜ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਭਾਰੀ ਗਿਣਤੀ ਚ ਲੋਕ ਹਸਪਤਾਲ ਪੁੱਜੇ ਪੁਲਿਸ ਵੱਲੋਂ ਹਾਦਸੇ ਕਰਨ ਵਾਲਾ ਟਿਪਰ ਅਤੇ ਟਰਾਲੀ ਨੂੰ ਵੀ ਕਬਜ਼ੇ 'ਚ ਲੈ ਲਿਆ ਹੈ ਅਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਮਰਾਲਾ ਤੋਂ ਕਰਿਸ਼ਨ ਲਾਲ ਚਾੜਨਾ ਦੀ ਰਿਪੋਰਟ ਉਹ ਮਗਰ ਨੇ ਤਾਂ ਆਪਣੇ ਵੀ ਹੈ ਹਾਂ ਟਰਾਲੀ ਨਾਲ ਵੱਜੀ ਹੈ ਹਾਂ ਟਰਾਲੀ ਨਾਲ ਵੱਜੀ ਹੈ ਉਹ ਕਹਿੰਦਾ ਉਹ ਕਹਿੰਦਾ ਪਹਿਲੇ ਟਿਪਰ ਦੇ ਵੱਜੇ ਫਿਰ ਟਰਾਲੀ ਦੇ ਵੱਜੇ ਪਹਿਲੀ ਜੀ ਵੱਜੇ ਮੁੜ ਕੇ ਆ ਕੇ ਗਾਂ ਆ ਕੇ ਨਾ ਫਿਰ ਮੈਂ ਵੀ ਤੁਰਿਆਉਣਾ ਮੈਂ ਤੁਰਿਆ ਹਾਂ ਫਿਕਰ ਆ ਰਿਹਾ ਇਹ ਪਰਿਆ ਹੋਇਆ ਜੇ ਖਾਲੀ ਖਾਲੀ ਗੱਡੀ ਖਾਲੀ ਹਾਂਜੀ ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ ਨਹੀਂ ਇਧਰੋਂ ਆ ਗਏ ਮਾਸੀਵਾੜੇ ਨੂੰ ਅੱਛਾ ਜੀ ਰੇਤਾ ਭਰਨ ਆ ਗਏ ਨਹੀਂ ਨਹੀਂ ਰੇਤਾ ਨਹੀਂ ਬਜਰੀ ਵੀ ਆਉਣੀ ਹੈ ਇਹ ਹਿਸ਼ ਕਿੱਥੇ ਆਪਣੀ ਹਿਸ਼ ਆਪਣੀ ਦੂਸਰੇ ਨਾਲ ਹੈ ਅਮਰਤ ਸਾਹਿਬ ਦਾ ਠੀਕ ਹੈ ਗੱਡੀ ਆਪਣੀਆਂ ਜਾਂ ਬੱਸ ਗੱਡੀ ਚਲਾਣੀ ਆਪਣੀਆਂ ਨਹੀਂ ਗੱਡੀਆਂ ਕੰਪਨੀ ਦੀ ਗੱਡੀ ਕਿਹੜੀ ਕੰਪਨੀ ਉਹ ਐਚਪੀਆਰ ਸੀ ਹੈ ਐਚਪੀਆਰ ਸੀ ਕੀ ਕੰਮ ਹੈ ਇਹਨਾਂ ਦਾ ਬਜਰੀ ਇਹੋ ਹੀ ਬਜਰੀ ਦਾ ਕੰਮ ਹੈ ਬਜਰੀ ਦਾ ਹੀ ਤੇ ਆ ਬਾਈ ਜੀ ਇਹ ਮੌਕੇ ਤੇ ਬਾਈ ਜੀ ਮੈਂ ਮੌਕੇ ਤੇ ਸੀਗਾ ਹਾਂਜੀ ਮੈਂ ਤੇ ਬਰਾਬਰ ਆ ਰਿਹਾ ਸੀਗਾ ਹਾਂਜੀ ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ ਹਾਂਜੀ ਇਹ ਬੇਟੀ ਆਪਣੇ ਕਿਸੇ ਨੌਨ ਦੇ ਨਾਲ ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ ਇਹ ਸਕੂਲ ਤੋਂ ਆਰੀ ਸੀਗੀ ਤੇ ਪਿੱਛੇ ਬੈਠੀ ਸੀਗੀ ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ ਤਾਂ ਜਿਹੜੀ ਬੇਟੀ ਸੀਗੀ ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ ਜਾਨੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ ਹਾਂਜੀ ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ ਜਿਹੜਾ ਸਮੂਟ ਸਾਈਕਲ ਚਲਾ ਰਿਆ ਸੀਗਾ ਉਹ ਦੂਸਰੀ ਸਾਈਡ ਗਿਰ ਗਿਆ ਉਹਦਾ ਬਚਾਅ ਹੋ ਗਿਆ ਔਰ ਇਹ ਜਿਹੜੀ ਬੇਟੀ ਸੀਗੀ ਇਹਦੇ ਸਿਰ ਦੇ ਉੱਤੇ ਸੀ ਇਹ ਟਰਾਲੇ ਵਾਲੇ ਨੇ ਆਪਣਾ ਟਿਪਰ ਲੰਘਾ ਦਿੱਤਾ ਔਰ ਉਹਦੇ ਟਾਇਰ ਦੇ نیچے ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਬੱਚੀ ਬੱਚੀ ਕਿ ਬੱਚੀ ਦੀ ਉਮਰ ਕਿੰਨੀ ਹੈ ਇਹ ਬੇਟੀ ਆ ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ ਉਹ ਵੀ ਇੱਥੇ ਸੈਕਲਰਟ ਆਰਟ ਸਕੂਲ ਚ ਪੜਦੀ ਹੈ 5th ਸਟੈਂਡਰਡ ਜੇ ਤੁਹਾਡਾ ਕੀ ਨਾਮ ਹੈ ਇਹਦਾ ਨਾਮ ਜਸਜੀਤ ਸਿੰਘ ਗਿੱਲ ਹੈ ਤੇ ਰਿਆਸ਼ ਕਿੱਥੋਂ ਹੈਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਪਮਾ ਤੁਸੀ ਮੌਕੇ ਤੇ ਇਹ ਚੀਜ਼ ਦੇ ਮੈਂ ਬਿਲਕੁਲ ਮੌਕੇ ਤੇ ਆਇਆ ਵਸ ਆਈ ਫਿਟਨੈਸ ਇਨ ਬਸ ਠੀਕ ਹੈ ਔਰ ਉਹ 5ਵੀਂ ਚੜਦੀ ਸੀਗੀ ਉਹਦਾ ਨਾਮ ਮੈਨੂੰ ਪਤਾ ਲੱਗਿਆ ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ ਉਹਨਾਂ ਨੂੰ ਜਦ ਹੀ ਪਤਾ ਲੱਗੇ ਤਾਂ ਉਹਨਾਂ ਜ਼ੁਵਾ ਸੀਗਾ ਜ਼ੁਵਾ ਪੈਂਸ ਜੀ 5ਥ ਸਟੈਂਡਰਡ ਦੀ ਬੇਟੀ ਸੀਗੀ ਔਰ ਇਹਦੇ ਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ ਇਸੇ ਦੀ ਗਲਤੀ ਹੈ ਇਹਨੇ ਕਾਲੀ ਚੇ ਕੰਮ ਕੀਤਾ ਥੈਂਕ ਯੂ ਕੀ ਨਾਮ ਹੈ ਬ੍ਰਦਰ ਆਪਣਾ ਤੇਰਾ ਸਰੇਂਦਰ ਪਾਲ ਹੈ ਹੈਂ ਸਰੇਂਦਰ ਪਾਲ ਕਿਹੜੇ ਪਿੰਡ ਤੋਂ ਸਮਰਾਲੇ ਤੋਂ ਸਮਰਾਲੇ ਤੋਂ ਇਹ ਟਰਾਲੀ ਚ ਕੀ ਭਰਿਆ ਕੂੜੀ ਹੈ ਜੀ ਕੂੜੀ ਜੀ ਕਿੱਥੋਂ ਲੈ ਕੇ ਆ ਰਹੇ ਸੀ ਪਿਉਰੀ ਪ੍ਰਤੀਪੁਰ ਤੋਂ ਚੱਕੇ ਸੀ ਪ੍ਰਤੀਪੁਰ ਤੋਂ ਹਾਂ ਜੀ ਇੱਧਰ ਕਿੱਥੇ ਜਾ ਰਹੇ ਸੀ ਇਹ ਚਾਹਲਾ ਮੰਦਰ ਚੱਲੀ ਸੀ ਗਊਸ਼ਾਲੇ ਚਾਹਲਾ ਨਹੀਂ ਫਿਰ ਚਾਹਲਾ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਹੈ ਤੁਸੀਂ ਕਿੱਧਰ ਜੀ ਆਹਾਂ ਪੱਟੀਆਂਵਾਲ ਦੀ ਗੜੀ ਦੇ ਪੁਲ ਤੇ ਨਹੀਂ ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨਹੀਂ ਇਹ ਚ ਅੱਛਾ ਇਹ ਫਿਰ ਘਟਨਾ ਕਿਵੇਂ ਵਾਪਰੀ ਇਹ ਥੋੜਾ ਜਿਹਾ ਦੱਸੋ ਮੈਂ ਇਹ ਲਈ ਸਾਈਡ ਤੇ ਲਈ ਆ ਰਿਹਾ ਸੀਗਾ ਮੋਟਰਸਾਈਕਲ ਵਾਲਾ ਵੀ ਆ ਕੋਵਰਟੇਕ ਆ ਰਿਹਾ ਸੀ ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ ਹੂੰ ਟਿੱਪਰਾਂ ਜਾਂ ਮੂਰੇ ਗੱਡੀ ਆ ਗਈ ਉਹਨੇ ਪਰਲੇ ਅੰਦਰ ਨੂੰ ਮੋੜ ਲਿਆ ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ ਇਹ ਕਿਵੇਂ ਆ ਗਿਆ ਵਿੱਚ ਇਹ ਜਦੋਂ ਟਿੱਪਰ ਵੱਜਿਆ ਮੋੜਿਆ ਉਹਨੇ ਟਿੱਪਰ ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਹੈ ਟਰਾਲੀ ਦੇ ਮੈਂ ਫਿਰ ਰੋਕ ਲਿਆ ਆਪਣਾ ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ ਗਿਆ ਸੀ ਜਿਹੜਾ ਬੱਚਾ ਜਿਹੜਾ ਟਾਇਰ ਚੜਿਆ ਉਹ ਟਿੱਪਰ ਦਾ ਆ ਟਿੱਪਰ ਦਾ ਉਹ ਮੈਂ ਦੇਖਿਆ ਚੜਦਾ ਤੁਹਾਡੀ ਫਿਰ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ ਵੱਜ ਕੇ ਇੱਧਰ ਆਇਆ ਹਾਂ ਵੱਜ ਕੇ ਵਿੱਚ ਨੂੰ ਵੜ ਗਿਆ ਕੇ ਓਵਰਟੈਕ ਕਰ ਰਹੇ ਸੀ ਟਰਾਲੀ ਨੂੰ ਦਰਸ਼ਕੀ ਨਾਮ ਹੈ ਮੇਰਾ ਡਾਕਟਰ ਸ਼ਰਗੋਨਾ ਦਰਸ਼ਕ ਇੱਕ ਐਕਸੀਡੈਂਟ ਕੇਸ ਹੋਇਆ ਜੀ ਕੀ ਕੀ ਸੀਗਾ ਜੀ 11 ਸਾਲ ਦੀ ਕੁੜੀ ਸੀ ਸੈਕਰੀਟਰੀ ਕੌਨਨਿੰਗ ਸਕੂਲ ਚ ਪੜਦੀ ਸੀ ਇਹਦੇ ਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਕਿ ਪਿਛੋਕੜ ਟੈਂਪਰ ਆਇਆ ਤੇ ਉਹ ਨਾਲ ਟਕਰਾ ਕੇ ਟਰੈਕਟਰ ਵੱਲ ਉੱਡੇ ਕੇ ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ ਅਸੀਂ ਸੀਪੀਆਰ ਵਗੈਰਾ ਦਿੱਤਾ ਪਰ ਸੀਪੀਆਰ ਤੋਂ ਬਾਅਦ ਵੀ ਪੇਸ਼ੈਂਟ ਇੰਨਾ ਹੈਡ ਇਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ ਸਿਰ ਸਿਰ ਪੂਰਾ ਪਿੱਚ ਗਿਆ ਪਿਆ ਤਾਂ ਉਸ ਤੋਂ ਬਾਅਦ ਅਸੀਂ ਆਲਮੋਸਟ ਸੀਪੀਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਅਰਡ ਡੈੱਡ ਕਰਤਾ ਕਿੱਥੇ ਦੇ ਰਹਿਣ ਵਾਲੇ ਨੇ ਮਛੜੀ ਸਾਹਿਬ ਦੀ ਨੇ ਕ੍ਰਿਸ਼ਨਾਪੁਰੀ ਮੰਡਲ ਦੇ ਉਸ ਤੋਂ ਮਨ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਝੋਟ ਵਗੈਰਾ ਆਈਆਂ ਕਿ ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੂਜੀ ਸਾਈਡ ਗਿਰਗੇਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਝੋਟਾ ਆਈਆਂ ਨਾ ਥੋੜੇ ਦੇ ਹੱਥ ਪੈਰਾਂ ਤੇ ਬਟ ਕੋੜੀ ਟਰੈਕਟਰ ਨੇ ਸੱਡ ਗਏ ਸੀ ਤਾਂ ਟਰੈਕਟਰ ਤੋਂ ਲੰਭਦੇ ਤੁਸੀਂ ਆਪਣਾ ਪਹਿਲਾ ਨਾਮ ਦੱਸ ਦਿਓ ਜੀ ਕੀ ਨਾਮ ਆ ਜੀ ਮੇਰਾ ਨਾਮ ਵਿਜੇ ਕੁਮਾਰ ਜੀ ਪਰ ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ ਕੀ ਤੁਹਾਡੀ ਕੀ ਲੱਗਦੀ ਸੀ ਜੀ ਕੀ ਨਹੀਂ ਮੇਰੀ ਤੇਜੀ ਲੱਗ ਕੋਤੀ ਲੱਗਦੀ ਹੈ ਜੀ ਕਿਵੇਂ ਇਹ ਘਟਣਾ ਬਾਬੇ ਥੋੜਾ ਦੱਸੋ ਅਸੀਂ ਸਕੂਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ ਰਵੀदास ਗੁਰਦਵਾਰੇ ਕੋਲ ਮੈਂ ਟ੍ਰੈਲੀ ਕਰਾਸ ਕਰ ਰਿਹਾ ਸੀਗਾ ਜੀ ਉਧਰ ਟਿਪਰ ਆ ਗਿਆ ਜੀ ਟਿਪਰ ਵੱਜਿਆ ਮੇਰੇ ਵਿੱਚ ਜੀ ਟਿਪਰ ਵੱਜ ਕੇ ਬੁੜੀਆ ਮੂੰਹ ਭਾਨੇ ਗਿਰ ਗਈ ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ ਮੇਰਾ ਮੋਟਰਸਾਈਕਲ ਥੱਲੇ ਚਲੇ ਗਿਆ ਜੀ ਬੁੜੀਆ ਦੀ ਕਿੰਨੀ ਉਮਰ ਹੈ ਉਮਰ 12 ਸਾਲ ਦੀ ਹੈ ਕੁੜੀ ਆ ਤੁਸੀਂ ਕੁੜੀਆਂ ਨੂੰ ਲੈ ਕੇ ਕਿੱਥੋਂ ਆ ਰਹੇ ਸੀ ਸਕੂਲ ਤੋਂ ਆ ਰਹੇ ਸੀ ਸੈਕੰਡਰੀ ਸਕੂਲ ਤੋਂ ਇਹ ਕਿੰਨੇ ਕ ਬਜੇ ਦੀ ਘਟਨਾ ਹੈ 3 ਵਜੇ 3 ਵਜੇ ਛੁੱਟੀ ਹੁੰਦੀ ਹੈ ਸਕੂਲਾਂ ਦੀ ਓਕੇ ਜੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ ਉੱਥੇ ਕੋਈ ਵੀ ਪਹੁੰਚਿਆ ਜੀ ਉੱਥੇ ਤਾਂ ਤਾਂ ਗਵਾਂਡੀ ਨੂੰ ਲੈ ਕੇ ਲੱਗੇ ਹੈ ਸਰਕੀ ਵਜੇ ਤੇ ਕਿੰਨੀ ਏਸੀ ਕੁੜੀ ਦਾ ਕੀ ਨਾਮ ਸੀਗਾ ਜੀ ਜੋਆ ਪੈਂਸੀ ਕੁੜੀ ਦਾ ਨਾਮ ਜੀ ਐਸ ਟਾਈਮ ਬੱਚਾ ਕਿੱਥੇ ਹੈ ਜੀ ਬੱਚਾ ਸਿਵਲ ਹਸਪਤਾਲ ਚ ਹੈ ਬੱਚਾ ਠੀਕ ਹੈ ਨਹੀਂ ਡੱਟ ਹੋ ਗਿਆ ਜੀ